ਸਵਾਗਤ ਹੈ ਕਿਸਾਨ ਵੀਰੋ ਆਪਣੇ ਚੈਨਲ P B zero ਪੰਜ ਛੱਤੀ ਤੀਹ ਤੇ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ Tractor ਲੈ ਕੇ ਆਏ ਹਾਂ, ਨਿਊ ਹਾਲੈਂਡ ਛੱਤੀ ਤੀਹ special edition, ਦੋ ਹਜ਼ਾਰ ਵੀਹ ਮਾਡਲ। Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਜਿਵੇਂ ਕਿ Tractor ਦਾ ਰੇਟ, ਮਾਡਲ, ਏਰੀਆ ਅਤੇ ਵੀਰ ਦਾ ਫੋਨ ਨੰਬਰ। ਤੁਸੀਂ ਵੀਡੀਓ ਨੂੰ ਪੂਰਾ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਵਾਲਾ ਬਟਨ ਦਬਾ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਆਪਾਂ ਗੱਲ ਕਰੀਏ Tractor ਦੀ, ਇਹ ਹੈ ਜੀ ਨਿਊ ਹਾਲੈਂਡ ਛੱਤੀ ਤੀਹ special edition, ਦੋ ਹਜ਼ਾਰ ਵੀਹ ਮਾਡਲ। ਦਸ ਨੌਵੇਂ ਮਹੀਨੇ ਦੀ ਇਹਦੀ ਮੈਨੂਫੈਕਚਰਿੰਗ ਹੈ ਤੇ ਦਸਵੇਂ ਮਹੀਨੇ ਦੀ ਕਾਪੀ ਆ। ਰਜਿਸਟ੍ਰੇਸ਼ਨ ਡੇਟ ਇਹਦੀ ਹੈ ਦਸਵੇਂ ਮਹੀਨੇ ਦੀ ਦੋ ਹਜ਼ਾਰ ਵੀਹ ਦੀ। Tractor ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ Tractor ਬਹੁਤ ਹੀ ਵਧੀਆ ਤੇ ਸਾਫ਼ ਸੁਥਰਾ, ਸਾਰਾ ਓਰੀਜਨਲ Tractor ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਟਾਇਰ ਵਗੈਰਾ ਤੁਸੀਂ ਦੇਖ ਸਕਦੇ ਹੋ Tractor ਦੇ, ਸੱਠ ਪਰਸੈਂਟ ਟਾਇਰ ਨਾਲ ਦੇ ਆ। ਰਿਮ ਮਗਰਾੜ ਦਾ Tractor ਬਿਲਕੁਲ ਸਾਫ਼ ਆ। ਲਿੰਕਾਂ ਵਗੈਰਾ ਦਾ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਆ। ਬਹੁਤ ਘੱਟ ਚੱਲਿਆ ਹੋਇਆ Tractor ਹੈ ਇਹ। ਪੰਜਾਬ ਨੰਬਰ ਆ ਜੀ। ਦੇਖ ਸਕਦੇ ਹੋ ਮਗਰਾੜਾ ਦੇ ਸਾਈਡਾਂ ਤੋਂ ਉੱਪਰੋਂ ਬਿਲਕੁਲ ਹੀ ਸਾਫ਼ ਆ, ਡਬਲ ਜੈਕ ਲੱਗਾ ਹੋਇਆ, ਟਾਪ ਲਿੰਕ, ਡਰਾਵਰ ਔਰ ਸਟੀਰੀਓ ਸਿਸਟਮ, ਕਨੋਪੀ ਵਾਲੀ ਛਤਰੀ, ਬੰਪਰ ਵਗੈਰਾ ਨਾਲ ਲੱਗੇ ਹੋਏ ਆ ਜੋ ਨਾਲ ਹੀ ਦਿੱਤੇ ਜਾਣਗੇ। ਪੰਜਾਬ ਨੰਬਰ ਆ ਜੀ। ਰਿਮਾਂ ਵਗੈਰਾ ਦਾ ਬਿਲਕੁਲ ਸਾਫ਼ Tractor ਹੈ ਇਹ, ਕਿਤੋਂ ਵੀ ਪੇਂਟ ਨਹੀਂ ਉਤਰਿਆ ਹਾਲੇ ਤੱਕ, ਸਾਰਾ ਓਰੀਜਨਲ ਆ। ਇੰਜਨ ਗੇਅਰ ਦੀ ਵੀਰ ਵੱਲੋਂ ਫੁੱਲ ਗਾਰੰਟੀ ਹੈ। ਦੇਖ ਸਕਦੇ ਹੋ ਜੀ, ਥ੍ਰੀ ਸਪੀਡ ਆ, ਪਚਵੰਜਾ ਐਚ ਪੀ ਦੇ ਵਿੱਚ, ਬਹੁਤ ਘੱਟ ਚੱਲਿਆ ਹੋਇਆ, ਉਨੱਤੀ ਸੌ ਸਤਾਨਵੇਂ ਘੰਟੇ ਚੱਲਿਆ ਹੋਇਆ ਟਰਬੋ ਵਾਲਾ। ਸ਼ੋ ਵਗੈਰਾ ਦਾ ਰੰਗ ਬਿਲਕੁਲ ਸਾਫ਼ ਪਿਆ, ਰਿਵਰਸ ਪੀਟੀਓ ਦਾ ਸਟਿੱਕਰ ਲੱਗਾ ਹੋਇਆ, ਬਿਲਕੁਲ ਨਵਾਂ Tractor ਹੈ। ਅਗਲੇ ਟਾਇਰ ਵੀ ਸੱਠ ਪਰਸੈਂਟ ਨਾਲ ਦੇ ਨੇ, ਬਹੁਤ ਘੱਟ ਚੱਲਿਆ ਹੋਇਆ। ਸਟੀਰੀਓ ਸਿਸਟਮ ਲੱਗਾ ਹੋਇਆ, ਸ਼ੋ ਵਗੈਰਾ ਤੇ ਸਾਰਾ ਓਰੀਜਨਲ ਰੰਗ ਆ। ਦੇਖ ਸਕਦੇ ਹੋ ਉਨੱਤੀ ਸੌ ਸਤਾਨਵੇਂ ਘੰਟੇ ਚੱਲਿਆ ਹੋਇਆ Tractor ਸਾਰਾ। ਵੀਰ ਦਾ ਮੋਬਾਈਲ ਨੰਬਰ ਆ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਉਣੰਜਾ ਇੱਕ ਸੌ ਨੱਬੇ। ਰੇਟ ਇਸਦਾ ਸੱਤ ਲੱਖ ਰੁਪਈਆ। ਫਾਜ਼ਿਲਕਾ ਏਰੀਆ ਦੇ Tractor ਖੜਾ ਹੈ।